ਤਾਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਿਲੀ ਜ਼ਮਾਨਤ, ਜਲਦ ਆ ਸਕਦਾ ਹੈ ਜੇਲ੍ਹ ਚੋਂ ਬਾਹਰ। ਨੌਵੀਂ ਵਾਰ ਜ਼ਮਾਨਤ ਤੇ ਆਵੇਗਾ ਡੇਰਾ ਮੁਖੀ। ਤਾਂ ਤੁਹਾਨੂੰ ਦੱਸ ਦਈਏ ਕਿ dera sirsa ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਜਲਦ ਜ਼ਮਾਨਤ ਮਿਲਣ ਜਾ ਰਹੀ ਆ ਤੇ ਉਹ ਜ਼ਮਾਨਤ ਦੇ ਤੌਰ ਤੇ ਨੌਵੀਂ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆ ਰਿਹਾ। ਹਾਲਾਂਕਿ ਸਵਾਲਾਂ ਦੇ ਘੇਰੇ ਦੇ ਵਿੱਚ ਲਗਾਤਾਰ ਗੁਰਮੀਤ ਰਾਮ ਰਹੀਮ ਰਿਹਾ ਹੈ ਕਿ ਇੰਨੀ ਜਲਦੀ ਉਸ ਨੂੰ ਜ਼ਮਾਨਤ ਕਿਉਂ ਮਿਲ ਜਾਂਦੀ ਆ। ਪੰਜਾਬ ਦੇ ਵਿੱਚ ਜਦੋਂ ਵਿਧਾਨ ਸਭਾ ਇਲੈਕਸ਼ਨ ਹੁੰਦੀ ਆ ਤਾਂ ਉਸ ਤੋਂ ਲੈ ਕੇ ਹੁਣ ਤੱਕ ਨੌਵੀਂ ਵਾਰ ਗੁਰਮੀਤ ਰਾਮ ਰਹੀਮ ਨੂੰ ਜ਼ਮਾਨਤ ਹੈ ਜਿਹੜੀ ਉਹ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਸਵਾਲ ਵੀ ਖੜੇ ਹੋ ਰਹੇ ਨੇ। ਪਰ ਡੇਰਾ ਪ੍ਰੇਮੀਆਂ ਦੇ ਲਈ ਇਹ ਵੱਡੀ ਖਬਰ ਹੈ ਕਿ ਗੁਰਮੀਤ ਰਾਮ ਰਹੀਮ ਇੱਕ ਵਾਰ ਫਿਰ ਤੋਂ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਆ ਰਿਹਾ। ਕਈ ਸੰਗੀਨ ਆਰੋਪਾਂ ਦੇ ਅਧੀਨ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਸੁਨਾਰੀਆ ਜੇਲ੍ਹ ਦੇ ਵਿੱਚ ਇਸ ਵਕਤ ਗੁਰਮੀਤ ਰਾਮ ਰਹੀਮ ਨੂੰ ਕੈਦ ਕੀਤਾ ਹੋਇਆ ਤੇ ਇੱਕ ਵਾਰ ਫਿਰ ਤੋਂ ਉਸ ਨੂੰ ਜ਼ਮਾਨਤ ਹੈ ਜਿਹੜੀ ਉਹ ਮਿਲ ਗਈ ਆ। ਤਾਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਜਲਦ ਜਿਹੜਾ ਉਹ ਜੇਲ੍ਹ ਤੋਂ ਬਾਹਰ ਆਉਣਗੇ ਤੇ ਆਪਣੇ ਆਸ਼ਰਮ ਦੇ ਵਿੱਚ ਪਹੁੰਚਣਗੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਲੈ ਕੇ ਕਿ ਇੱਕ ਵਾਰ ਫਿਰ ਤੋਂ ਰਾਮ ਰਹੀਮ ਦੀ ਜ਼ਮਾਨਤ ਤੇ ਜਿਹੜੀ ਮੋਹਰ ਹੈ ਉਹ ਲੱਗ ਚੁੱਕੀ ਆ ਤੇ ਜਲਦ ਜੇਲ੍ਹ ਦੇ ਵਿੱਚੋਂ ਗੁਰਮੀਤ ਰਾਮ ਰਹੀਮ ਬਾਹਰ ਆ ਜਾਵੇਗਾ। ਅੱਜ ਸ਼ਾਮ ਜਾਂ ਕੱਲ ਸਵੇਰ ਤੱਕ ਜਿਹੜਾ ਉਹ ਜੇਲ੍ਹ ਦੇ ਵਿੱਚੋਂ ਗੁਰਮੀਤ ਰਾਮ ਰਹੀਮ ਬਾਹਰ ਆ ਸਕਦਾ ਹੈ। ਤਾਂ ਸਾਡੇ ਨਾਲ ਸਾਡੇ ਬਿਊਰੋ ਚੀਫ ਬਲਜੀਤ ਮਰਵਾਹਾ ਹੋਰੀ ਜੁੜ ਚੁੱਕੇ ਨੇ। ਤਾਂ ਮਰਵਾਹਾ ਜੀ, ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ 50 ਦਿਨ ਦੀ ਜ਼ਮਾਨਤ ਤੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਬਾਹਰ ਆ ਰਹੇ ਨੇ।
ਬਿਲਕੁਲ, ਇਹ ਬੜੀ ਇਤਫਾਕ ਲਈ ਆਪਾਂ ਗੱਲ ਕਹੀਏ ਨਹੀਂ ਪ੍ਰਗਟ ਕਰਦੀ ਹੈ ਕਿ ਹੋਰ ਵੀ ਕਈ ਸੰਗੀਨ ਮਾਮਲਿਆਂ 'ਚ ਕਈ ਦੋਸ਼ੀ ਨੇ, ਪਰ ਜੇ ਆਪਾਂ ਇਹਨਾਂ ਦਾ ਰਿਕਾਰਡ ਚੈੱਕ ਕਰੀਏ ਤਾਂ ਰਾਮ ਰਹੀਮ ਇਕੱਲੇ ਅਜਿਹੇ ਵਿਰਲੇ ਹੋਣਗੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਪੈਰੋਲ ਮਿਲੀ ਹੈ, ਪਰ ਇਹ ਘੱਟ ਸਮੇਂ ਦੇ ਵਿੱਚ ਮਿਲੀ ਹੈ। ਔਰ ਵੱਡੀ ਗੱਲ ਕਿ ਖਾਸ ਵਜ੍ਹਾ ਵੀ ਇਹਨਾਂ ਦੀ ਸਾਹਮਣੇ ਨਹੀਂ ਆਈ, ਕੋਈ ਇਹਨਾਂ ਦਾ ਕੋਈ ਰਿਸ਼ਤੇਦਾਰ ਹੋਵੇ, ਕੋਈ ਧੀ ਪੁੱਤਰ ਹੋਵੇ, ਕਿਸੇ ਦਾ ਵਿਆਹ ਆ ਗਿਆ ਹੋਵੇ, ਕੋਈ ਮਾਂ-ਬਾਪ ਹੋਵੇ, ਬਜ਼ੁਰਗ ਹੋਵੇ, ਕੋਈ ਬਿਮਾਰ ਹੋ ਗਿਆ ਹੋਵੇ ਜਾਂ ਹੋਰ ਕੋਈ ਜ਼ਰੂਰੀ ਕਾਰਜ ਹੋਇਆ ਹੋਵੇ, ਬਸ ਪੈਰੋਲ ਮਿਲਦੀ ਹੈ। ਤੇ ਇਹ ਵੀ ਇਹਦੇ ਵਿੱਚ ਨੋਟ ਕਰਨ ਵਾਲੀ ਗੱਲ ਹੈ, ਕਦੇ ਪੰਜਾਬ 'ਚ ਨਹੀਂ ਠਹਿਰਦੇ, ਹਰਿਆਣੇ 'ਚ ਨਹੀਂ ਠਹਿਰਦੇ, ਯੂਪੀ ਵਾਲੇ ਆਪਣੇ ਆਸ਼ਰਮ 'ਚ ਜਾ ਕੇ ਠਹਿਰਦੇ ਨੇ। ਪਰ ਲਗਾਤਾਰ ਇਹਨਾਂ ਨੂੰ ਪੈਰੋਲ ਐ ਮਿਲਦਾ ਜਿਵੇਂ ਸਕੂਲ 'ਚ ਬੱਚਾ ਕਹਿ ਲਓ ਵੀ ਉਹ ਆਪਣਾ ਸਿਕ ਲੀਵ ਦੀ ਆਪਾਂ ਅਰਜ਼ੀ ਲਿਖਦੇ ਹੁੰਦੇ ਨਾ, ਉਦਾਂ ਹੀ ਅਰਜ਼ੀ ਲਿਖਦੇ, ਛੁੱਟੀ ਲਿਖਦੇ ਤੇ ਨਾਲ ਨਾਲ ਆਪਣਾ ਹੁਣ 50 ਦਿਨ ਮਤਲਬ ਲਾਓ ਤੁਸੀਂ ਮੋਟਾ ਮੋਟਾ ਵੀ 2.5 ਮਹੀਨੇ ਦੀ ਪੈਰੋਲ ਇਹਨਾਂ ਨੂੰ ਸਵਾ ਮਹੀਨੇ ਤੋਂ ਵੱਧ ਉੱਪਰ ਦੀ ਪੈਰੋਲ ਬੜੀ ਸੌਖੀ ਤਰ੍ਹਾਂ ਮਿਲ ਗਈ।
ਬਿਲਕੁਲ, ਪਰ ਇਹ ਸਵਾਲ ਇਹ ਲਗਾਤਾਰ ਉੱਠਦੇ ਰਹੇ ਨੇ ਕਿ ਇੱਕ ਪਾਸੇ ਤਾਂ ਬੰਦੀ ਸਿੰਘ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਹੁਣ ਤੱਕ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆਗਾ, ਦੂਸਰੇ ਪਾਸੇ ਰਾਮ ਰਹੀਮ ਵਰਗੇ ਉਹ ਬੰਦੇ ਨੇ ਜਿਨ੍ਹਾਂ ਤੇ ਸੰਗੀਨ ਇਲਜ਼ਾਮ ਲੱਗੇ ਹੋਏ ਨੇ, ਉਸ ਤੋਂ ਬਾਅਦ ਵੀ ਜਿਹੜੀ ਉਹ ਜ਼ਮਾਨਤ ਦਿੱਤੀ ਜਾ ਰਹੀ ਹੈ ਤੇ ਨੌਵੀਂ ਜ਼ਮਾਨਤ ਹੈ ਜਿਹੜੀ ਮਿਲਣ ਜਾ ਰਹੀ ਹੈ ਅੱਜ।
ਸਵਾਲ ਇਹ ਹੈ ਕਿ ਜਦੋਂ ਵੀ ਕਿਸੇ ਨੂੰ ਪੈਰੋਲ ਦੇਣੀ ਹੁੰਦੀ ਨਾ, ਬੰਦਾ ਕੋਰਟ 'ਚ ਅਰਜ਼ੀ ਲਾਉਂਦਾ, ਕੋਰਟ ਜਿਹੜੀ ਹੈਗੀ ਹੈ ਸੰਬੰਧਿਤ ਐਸਐਸਪੀ ਨੂੰ ਭੇਜਦੀ ਹੈ ਆਪਣਾ ਇਹ ਵੀ ਦੱਸੋ ਪੈਰੋਲ ਦਈਏ ਨਾ ਦਈਏ। ਐਸਐਸਪੀ ਅੱਗੇ ਐਸਪੀ ਨੂੰ ਭੇਜਦਾ, ਡੀਐਸਪੀ ਤੇ ਜਾਂਦੇ ਜਾਂਦੇ ਐਸਐਚਓ ਤੱਕ ਤੇ ਲੋਕਲ ਥਾਣੇ ਤੱਕ ਗੱਲ ਜਾਂਦੀ ਹੈ।
ਜੀ।
ਹੁਣ ਲੋਕਲ ਥਾਣੇ ਵਾਲੇ ਜੇ ਆਪਾਂ ਕਹੀਏ ਉਸ ਏਰੀਏ ਦਾ ਜਿਹੜਾ ਹੈਗਾ ਪੁਲਿਸ ਸਟੇਸ਼ਨ ਐਸਐਚਓ, ਕੀ ਅਫਸਰਾਂ ਦੀ ਸਹਿਮਤੀ ਤੋਂ ਬਿਨਾਂ ਆਪਣੇ ਪੱਧਰ ਤੇ ਪੈਰੋਲ ਦੇ ਸਕਦਾ? ਜੇਕਰ ਤੁਸੀਂ ਅਪਰਾਧ ਦੇਖੋ, ਬੜੇ ਸੰਗੀਨ ਇਹਨਾਂ ਦੇ ਦੋਸ਼ ਨੇ, ਬੜੇ ਸੰਗੀਨ ਦੋਸ਼ਾਂ ਤਹਿਤ ਸਜ਼ਾਵਾਂ ਕੱਟ ਰਹੇ ਨੇ, ਤੇ ਅਫਸਰਾਂ ਨੂੰ ਨਹੀਂ ਪਤਾ ਇਸ ਚੀਜ਼ ਦਾ, ਫਿਰ ਵੀ ਪੈਰੋਲ ਕਿਉਂ ਮਿਲਦੀ ਹੈ? ਕਿ ਜਿਹੜੇ ਹਰਿਆਣਾ ਪੁਲਿਸ ਦੇ ਅਫਸਰ ਨੇ ਜਾਂ ਪੰਜਾਬ ਪੁਲਿਸ ਦੇ ਜਾਂ ਯੂਪੀ ਪੁਲਿਸ ਦੇ ਨੇ, ਉਹਨਾਂ ਨੂੰ ਵੀ ਜਦੋਂ ਉੱਥੇ ਜਾਣਾ ਹੁੰਦਾ ਬਕਾਇਦਾ ਦੱਸਿਆ ਜਾਂਦਾ ਹੈ, ਤਾਂ ਕਹਿੰਦੇ ਹੀ ਹਾਂਜੀ ਅਸੀਂ ਇਹਨਾਂ ਨੂੰ ਸੰਭਾਲ ਸਕਦੇ ਹਾਂ, ਅਸੀਂ ਇਹਨਾਂ ਦੀ ਦੇਖਭਾਲ ਕਰ ਸਕਦੇ, ਤਾਂ ਇਹਨਾਂ ਨੂੰ ਭੇਜ ਦਿਓ। ਮਤਲਬ ਦੋ ਸੂਬਿਆਂ ਦੀ ਪੁਲਿਸ ਯੈਸ ਕਰਦੀ ਹੈ ਤਾਂ ਜਾ ਕੇ ਇਹਨਾਂ ਨੂੰ ਪੈਰੋਲ ਮਿਲਦੀ ਹੈ। ਤੇ ਕੀ ਆਪਾਂ ਕਹੀਏ ਵੀ ਰਾਜਨੀਤਿਕ ਪ੍ਰਭਾਵ ਨਹੀਂ ਚੱਲਦੇ ਪਿਆ ਪੁਲਿਸ ਡਿਪਾਰਟਮੈਂਟ, ਭਾਵੇਂ ਉਹ ਹਰਿਆਣਾ ਦਾ ਹੋਵੇ ਭਾਵੇਂ ਹੋਰ ਕਿਸੇ ਸੂਬੇ ਦਾ ਹੋਵੇ? ਤੇ ਮਜਬੂਰੀ ਕੀ ਹੈ? ਮਜਬੂਰੀ ਇਹ ਹੈ ਕਿ ਸਿਰਫ ਇੱਕ ਖਾਨਾ ਪੂਰਤੀ ਕਰ ਰਿਹਾ। ਫਿਰ ਲੱਗਦਾ ਰਾਮ ਰਹੀਮ ਜੇਲ੍ਹ 'ਚ ਬੈਠ ਕੇ ਕਿ ਜਦੋਂ ਉਹ ਛੁੱਟੀ ਮੰਗਦਾ, ਛੁੱਟੀ ਤੁਸੀਂ ਉਹਨੂੰ ਦੇ ਦਿੰਦੇ ਹੋ, ਤੇ ਸਰਕਾਰ ਕਹੇ ਵੀ ਜੀ ਅਸੀਂ ਅਮਨ ਕਾਨੂੰਨ ਸਖਤੀ ਨਾਲ ਲਾਗੂ ਕੀਤਾ ਹੋਇਆ, ਤਾਂ ਦੋ ਗੱਲਾਂ ਕਿਤੇ ਮੇਲ ਖਾਂਦੀਆਂ ਨਹੀਂ ਨਜ਼ਰ ਆਉਂਦੀਆਂ।
ਮਰਵਾਹਾ ਜੀ, ਮਾਫ ਕਰਨਾ ਤੁਹਾਡੀ ਗੱਲ ਵਿਚਕਾਰ ਟੋਕ ਰਿਹਾ, ਪਰ ਕਿਤੇ ਨਾ ਕਿਤੇ ਇਹ ਵੀ ਨਜ਼ਰ ਆਉਂਦਾਗਾ ਕਿ ਰਾਮ ਰਹੀਮ ਦੀ ਪਰੋਲ ਚਰਚਾ ਦੇ ਵਿੱਚ ਉਸ ਵਕਤ ਹੀ ਆਉਂਦੀ ਆ ਜਦੋਂ ਕਿਤੇ ਨਾ ਕਿਤੇ ਕੋਈ ਇਲੈਕਸ਼ਨ ਹੁੰਦੀ ਆ ਜਾਂ ਇਲੈਕਸ਼ਨ ਨੂੰ ਲੈ ਕੇ ਪੇਚ ਫਸਿਆ ਹੁੰਦਾਗਾ, ਬੇਸ਼ੱਕ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ।
ਇਹ ਆਪਾਂ ਹਾਂ ਬਿਲਕੁਲ, ਇਹ ਇੱਕ ਸੋਚੀ ਸਮਝੀ ਆਪਾਂ ਕਹੀਏ ਤਿਆਰੀ ਨਾਲ ਕੀਤਾ ਜਾਂਦਾ। ਕੋਈ ਵੱਡੀ ਇਲੈਕਸ਼ਨ ਆਉਂਦੀ ਹੈ, ਕੁਝ ਹੋਰ ਵੱਡਾ ਕਾਰਜ ਆਉਂਦਾ, ਜਿੱਥੇ ਸਰਕਾਰਾਂ ਨੂੰ ਅਜਿਹੇ ਧਾਰਮਿਕ ਆਪਾਂ ਕਹੀਏ ਆਗੂਆਂ ਦੀ, ਧਰਮ ਗੁਰੂਆਂ ਦੀ ਲੋੜ ਪੈਂਦੀ ਹੈ ਕਿ ਭਾਵੇਂ ਇਹਨਾਂ ਨੂੰ ਭਾਵੇਂ ਬਲਾਤਕਾਰ 'ਚ ਸਜ਼ਾ ਹੋ ਗਈ ਹੈ, ਭਾਵੇਂ ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਸਜ਼ਾ ਹੋ ਗਈ ਹੈ, ਹੋਰ ਮਾਮਲੇ ਕੋ ਅੰਡਰ ਟਰਾਇਲ ਨੇ, ਪਰ ਸਵਾਲ ਇਹ ਹੈ ਕਿ ਇਹਨਾਂ ਦੇ ਜਿਹੜੇ ਆਪਾਂ ਕਹੀਏ ਉਪਾਸਕ ਨੇ ਜਿਹੜੇ, ਉਹਨਾਂ ਦੀ ਕੋਈ ਗਿਣਤੀ ਘਟੀ ਹੈ? ਮੈਨੂੰ ਨਹੀਂ ਲੱਗਦਾ ਘਟੀ ਹੋਏਗੀ। ਅੱਜ ਵੀ ਤੁਹਾਨੂੰ ਸੋਸ਼ਲ ਮੀਡੀਆ ਦੇ ਵੀਡੀਓ ਮਿਲ ਜਾਂਦੇ ਨੇ, ਕੁੜੀਆਂ 'ਚ ਵੀ ਮੇਰੇ ਪਿਤਾ ਜੀ, ਮੇਰੇ ਪਿਤਾ ਜੀ ਕਹਿ ਕੇ ਉਹਨਾਂ ਦੀ ਵੀਡੀਓ, ਉਹਦੀ ਤਸਵੀਰ ਤੇ ਟੇਕੀ ਜਾਂਦੀ ਹੈ।
ਨਹੀਂ, ਬਿਲਕੁਲ ਵੀ ਨਹੀਂ।
ਸੋ ਕਿਤੇ ਨਾ ਕਿਤੇ ਉਹੀ ਗੱਲ ਹੈ ਕਿ ਫਾਲੋਅਰ ਘਟੇ ਨਹੀਂ ਹੈ, ਤੇ ਜਿਹੜੇ ਸੱਤਾਧਾਰੀ ਰਾਜਨੀਤਿਕ ਦਲ ਨੇ ਉਹਨਾਂ ਨੂੰ ਇਸ ਚੀਜ਼ ਦੀ ਬਾਖੂਬੀ ਇਲਮ ਹੈ ਉਹਨਾਂ ਨੂੰ ਇਸ ਚੀਜ਼ ਦਾ ਬਈ ਇਹਨਾਂ ਦੇ ਕੋਈ ਉਹਦੇ 'ਚ ਫਰਕ ਨਹੀਂ ਪਿਆ ਸ਼ਰਧਾਲੂਆਂ ਦੀ ਗਿਣਤੀ ਤੇ, ਉਹਦਾ ਜੇ ਮੁਨਾਫਾ ਉਹਨਾਂ ਤੋਂ ਖੱਟਣਾ ਹੈ ਤਾਂ ਇਹਨਾਂ ਨੂੰ ਪੈਰੋਲ ਦੇ ਕੇ ਖੱਟਿਆ ਜਾ ਸਕਦਾ ਹੈ। ਤੇ ਜਦੋਂ ਵੀ ਬਾਹਰ ਆਉਣ, ਤੁਹਾਨੂੰ ਯਾਦ ਹੋਣਾ ਜਦੋਂ ਪਿਛਲੀ ਵਾਰ ਐਤਕੀ ਵਿਧਾਨ ਸਭਾ ਚੋਣਾਂ ਆਈਆਂ ਤਾਂ ਇਹਨਾਂ ਨੇ ਗੀਤ ਜਿਹਾ ਇੱਕ ਗਾ ਕੇ ਦੋ ਲਾਈਨਾਂ ਦੇ ਮਤਲਬ ਬੜਾ ਕੋਡ ਵਰਡ ਦੇ ਵਿੱਚ ਸੁਨੇਹਾ ਦਿੱਤਾ ਸੀਗਾ।
ਜੀ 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 ਜੀ।
ਸੋ ਹੁਣ ਵੀ ਉਹੀ ਚੀਜ਼ ਹੈਗੀ ਹੈ। ਔਰ ਤੁਸੀਂ ਦੇਖੋ ਐਤਕੀ ਕਿਸ ਮੌਕੇ ਮਿਲੀ ਹੈ। ਜੇਕਰ ਐਤਕੀ ਵੀ ਇਹ ਪ੍ਰਦੇਸ਼ ਜਾ ਕੇ ਠਹਿਰਦੇ ਤਾਂ ਅੱਜ ਤੋਂ 3 ਦਿਨ ਬਾਅਦ ਅਯੋਧਿਆ ਦਾ ਸਮਾਗਮ ਹੋਣਾ, ਰਾਮ ਦੀ ਮੂਰਤੀ ਸਥਾਪਿਤ ਹੋਣੀ ਹੈ।
ਜੀ।
ਖਬਰੇ ਇਹ ਉੱਥੇ ਯੂਪੀ ਜਾ ਕੇ ਠਹਿਰਦੇ ਨੇ ਤਾਂ ਆਪਣੇ ਆਪ ਕਨੈਕਸ਼ਨ ਕਨੈਕਟ ਹੋ ਗਿਆ ਕਿ ਇਹ ਵੀ ਯੂਪੀ ਠਹਿਰ ਰਹੇ, ਰਾਮ ਲੱਲਾ ਦਾ ਵੀ ਸਮਾਗਮ ਹੋ ਰਿਹਾ, ਮੋਦੀ ਨੇ ਵੀ ਉੱਥੇ ਜਾਣਾ, ਤੇ ਖਬਰੇ ਕੋਈ ਅਜਿਹੀ ਮੀਟਿੰਗ ਹੁੰਦੀ ਹੈ, ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਮੈਸੇਜ ਇਹ ਜਾਣ ਲੱਗਿਆ ਆਪਣਾ ਵਾਪਸ ਆਪਣੇ 50 ਦਿਨ ਖਤਮ ਹੋਣ ਤੋਂ ਪਹਿਲਾਂ ਦੇ ਕੇ ਜਾਂਦੇ ਨੇ। ਇਸ ਚੀਜ਼ ਦੀ ਜ਼ਰੂਰ ਹੈ ਵੀ ਲੋਕਾਂ ਨੂੰ ਦੇਖਣ ਦੀ ਜਿਹੜੀ ਚਾਹ ਬਾਕੀ ਰਹੇਗੀ।
ਬਹੁਤ ਬਹੁਤ ਧੰਨਵਾਦ ਮਰਵਾਹਾ ਜੀ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਸਾਡੇ ਨਾਲ ਸਾਡੇ ਬਿਊਰੋ ਚੀਫ ਬਲਜੀਤ ਮਰਵਾਹਾ ਹੋਰੀ ਜੁੜੇ ਹੋਏ ਸੀ, ਜਿੱਦਾਂ ਉਹਨਾਂ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਕਿ ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਸਿਆਸੀ ਕੰਡੇ ਨੇ ਜਿਹੜੇ ਉਹ ਜੁੜਦੇ ਨਜ਼ਰ ਆ ਰਹੇ ਨੇ, ਸਿਆਸੀ ਤਾਰਾਂ ਨਜ਼ਰ ਆਉਂਦੀਆਂ ਨੇ, ਸਵਾਲ ਲਗਾਤਾਰ ਚੁੱਕੇ ਜਾਂਦੇ ਨੇ। ਤਾਂ ਡੇਰਾ ਪ੍ਰੇਮੀਆਂ ਦੇ ਲਈ ਵੱਡੀ ਖਬਰ ਹੈ ਕਿ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਇੱਕ ਵਾਰ ਫਿਰ ਤੋਂ ਜੇਲ੍ਹ ਤੋਂ ਬਾਹਰ ਆ ਰਿਹਾ ਹੈ ਤੇ ਜਿਹੜਾ ਯੂਪੀ ਦੀ ਆਸ਼ਰਮ ਬਣਿਆ ਹੋਇਆ ਹੈ ਉਸ ਦੇ ਵਿੱਚ ਗੁਰਮੀਤ ਰਾਮ ਰਹੀਮ ਰੁਕੇਗਾ।